ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੀ ਸਿੰਘਾਂ ਅਤੇ ਹੋਰ ਬੰਦੀਆਂ ਲਈ ਰਿਹਾਈ ਲਈ ਸੰਘਰਸ਼ ਜਾਰੀ ਹੈ ਅਤੇ ਆਖਰੀ ਸਵਾਸ ਤੱਕ ਜਾਰੀ ਰਹੇਗਾ। ਜਿਹੜਾ ਵੀ ਕੋਈ ਸਰਕਾਰ ਨਾਲ ਫੈਸਲਾ ਹੋਊਗਾ, ਜਿਹਦੇ ਬਾਰੇ ਸਰਕਾਰ ਗੱਲ ਕਰਨ ਨੂੰ ਵੀ ਤਿਆਰ ਨਹੀਂ, ਆਪਣੇ ਹੰਕਾਰ ਵਿੱਚ ਹੈ, ਉਹ ਅਖਤਿਆਰ ਕੇਵਲ ਤੇ ਕੇਵਲ ਸੰਘਰਸ਼ ਕਮੇਟੀ ਕੋਲੇ ਹੈ, ਪਰਿਵਾਰ ਕੋਲੇ ਬਿਲਕੁਲ ਨਹੀਂ। ਜਿਹੜਾ ਉਹ ਫੈਸਲਾ ਕਰਨਗੇ ਉਹ ਪੰਥ ਨੂੰ, ਸਿੱਖ ਕੌਮ ਨੂੰ ਪ੍ਰਵਾਨਿਤ ਹੀ ਹੋਵੇਗਾ। ਇਸ ਤੋਂ ਬਿਨਾਂ ਪੰਜਾਬ ਸਰਕਾਰ ਦੇ ਹੁਕਮਾਂ 'ਤੇ ਪੰਜਾਬ ਪੁਲਿਸ ਨੇ ਮੈਨੂੰ ਲੰਮੇ ਸਮੇਂ ਤੋਂ ਚਿਖਾ 'ਤੇ ਪਾਇਆ ਹੋਇਆ। ਜੇਕਰ ਹੁਣ ਮੈਨੂੰ ਫੇਰ ਪੰਜਾਬ ਪੁਲਿਸ ਚੱਕੂਗੀ, ਮੈਂ ਉਹਨੂੰ ਦੱਸ ਦੇਣਾ ਚਾਹੁੰਦਾ ਕਿ ਮਰਨ ਦਾ ਤਰੀਕਾ ਇਕੱਲਾ ਭੁੱਖ ਹੜਤਾਲ ਨਹੀਂ, ਹੋਰ ਅਨੇਕਾਂ ਹੈਗੇ ਨੇ। ਅਤੇ ਸੰਗਤ ਮੇਰੀ ਇਹ ਹਾਲਤ ਵਿੱਚ ਅਰਥੀ ਚੁੱਕਣ ਨੂੰ ਤਿਆਰ ਰਹੇ। ਇਹ ਵੀ ਦੱਸਣੋਂ ਨਹੀਂ ਭੁੱਲਦਾ ਕਿ ਮੈਂ ਸੰਤ ਜਰਨੈਲ ਸਿੰਘ ਖਾਲਸਾ ਦਾ ਵਿਸ਼ਵਾਸ ਪਾਤਰ ਹੀ ਨਹੀਂ, ਆਸ਼ਿਕ ਪਾਤਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।